ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੀ ਹੋਵੋਗੇ, ਠੀਕ ਠਾਕ ਹੋਵੋਗੇ, ਸਾਡੀ ਵੀਡੀਓਜ਼ ਦੀ ਵੇਟ ਕਰ ਰਹੇ ਹੋਵੋਗੇ। ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਸੀਗੇ ਹੁਣ ਤੁਸੀਂ ਕਿ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ। ਤੇ ਦੇਖੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹਾ ਆਊਟਫਿਟ ਹੈ ਜਿਹੜਾ ਉਹ ਲੈ ਕੇ ਆਏ ਆ। ਇਹ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਰੈਡੀ ਕੀਤਾ ਤੇ ਨੈਚੁਰਲ ਕਰੇਪ ਦਾ ਮਹਿਰੂਨ, ਡਾਰਕ ਮਹਿਰੂਨ ਕਲਰ ਦਾ ਸਟਾਫ ਹੈ। ਇਹ ਬਹੁਤ ਹੀ ਸ਼ਾਈਨ ਜਿਹਾ ਸਟਾਫ ਹੈ, ਬਹੁਤ ਸੋਹਣਾ ਹੈਗਾ, ਵਧੀਆ ਸੌਫਟ, ਜਿੱਦਾਂ ਕਿ ਤੁਹਾਨੂੰ ਪਤਾ ਹੀ ਨੈਚੁਰਲ ਕਰੇਪ ਦਾ ਕਿੱਦਾਂ ਵੀ ਸੋਹਣਾ ਹੁੰਦਾ ਸਟਾਫ ਵਧੀਆ। ਤੇ ਇਹਦੇ ਉੱਪਰ ਆਪਾਂ ਮਸ਼ੀਨ ਵਰਕ ਦਿੱਤਾ, ਤੁਸੀਂ ਦੇਖ ਸਕਦੇ ਹੋ। ਇਦਾਂ ਸੈਂਟਰ ਪੈਨਲ ਨੇ ਜਿਹੜੇ ਉਹ ਵਾਲੇ ਰੱਖੇ ਆ, ਇੱਕ ਇਹ ਸੀਗਾ, ਇੱਕ ਇਧਰਲੀ ਸਾਈਡ ਸੀ ਤੇ ਨੈਕ ਦੇ ਉੱਪਰ ਜਸਟ ਇੰਨਾ ਵਰਕ ਸੀਗਾ ਇਹਦੇ। ਤੇ ਜਿਹੜੀ ਹੈਗੀ ਇਹਦੀ ਸਲੀਵ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਪੈਚ ਔਰਗੈਂਜ਼ੇ ਦਾ ਆਫ ਵਾਈਟ ਪੈਚ ਲਗਾ ਕੇ ਇਹਦੇ ਉੱਪਰ ਜਿਹੜਾ ਹੈਗਾ ਬੂਟੀਆਂ ਨੇ ਜਿਹੜੀਆਂ ਜਰੀ ਨਾਲ ਉਹ ਦਿੱਤੀਆਂ ਨੇ ਮਸ਼ੀਨ ਵਰਕ ਦੇ ਵਿੱਚ ਹੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਇਦਾਂ ਹੀ ਇਹਦੀ ਜਿਹੜੀ ਬਾਟਮ ਹੈ, ਤੁਸੀਂ ਦੇਖ ਸਕਦੇ ਹੋ, ਬਾਟਮ ਵੀ ਇਦਾਂ ਹੀ ਰੈਡੀ ਕੀਤੀ ਹੈ। ਬਹੁਤ ਪਿਆਰਾ ਲਾਈਟ weight ਜਿਹਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਆਪਣਾ। ਫਿਨਿਸ਼ਿੰਗ ਦੇ ਵਿੱਚ ਆਪਾਂ ਇਹਨੂੰ ਇਦਾਂ ਲੇਸ ਵਗੈਰਾ ਲਗਾ ਕੇ ਜਿਹੜਾ ਹੈਗਾ ਰੈਡੀ ਕੀਤਾ, ਹੈਂਗਿੰਗ ਲੇਸ ਲਗਾਈ ਹੈ ਕਸਟਮਰ ਦੀ ਚੋਇਸ ਅਕੋਰਡਿੰਗ, ਠੀਕ ਹੈ ਜੀ। ਤੇ ਇਦਾਂ ਚਾਕਾਂ ਦੇ ਤੁਸੀਂ ਦੇਖ ਸਕਦੇ ਹੋ, ਇਦਾਂ ਪਾਈਪਿੰਗ ਲਗਾ ਕੇ ਆਪਾਂ ਜਿਹੜੀ ਹੈਗੀ ਫਿਨਿਸ਼ਿੰਗ ਇਹਨੂੰ ਦਿੱਤੀ ਹੈ। ਤੇ ਘੇਰੇ ਦੇ ਉੱਪਰ ਵੀ ਆਪਾਂ ਇਹਦੇ ਹੈਂਗਿੰਗ ਲੇਸ ਹੈ ਜਿਹੜੀ ਉਹ ਵਾਲੀ ਲਗਾ ਕੇ ਇਹਨੂੰ ਬਹੁਤ ਸੋਹਣਾ ਡਿਜ਼ਾਈਨ ਕੀਤਾ ਸੂਟ ਨੂੰ। ਇਹ ਉਹਨਾਂ ਦੀ। ਹੈਲੋ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸਟਾਫ ਹੈ ਜਿਹੜਾ ਸੂਟ ਹੈ, ਸੌਰੀ, ਉਹ ਲੈ ਕੇ ਆਏ ਆ। ਸਮਰ ਸੀਜ਼ਨ ਵਿੱਚ ਵੀਅਰ ਕਰਨ ਵਾਲਾ ਸੂਟ ਹੈ। ਨੀਡਲ ਵਰਕ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਫਲਾਰ ਹੈ ਇਹਦੇ ਇੱਕ ਘੇਰੇ ਦੇ ਉੱਪਰ ਬਣਿਆ ਹੋਇਆ ਤੇ ਉੱਪਰ ਹਿੱਪ ਦੇ ਕੋਲ ਬਣਿਆ ਹੈ। ਵਿੱਚ ਜਿਹੜੀਆਂ ਹੈਗੀਆਂ ਨੇ ਇਹਦੀ ਬੂਟੀਆਂ ਰੱਖੀਆਂ ਗਈਆਂ ਨੇ। ਟਾਈ ਡਾਈ ਆਪਾਂ ਇਹਦੇ ਨਾਲ ਬਹੁਤ ਹੀ ਸੋਹਣਾ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਜਿਹਦੇ ਵਿੱਚ ਵਰਕ ਹੋਇਆ ਹੋਇਆ ਇਹਦੇ ਵਿੱਚ ਵੀ ਥੋੜਾ ਥੋੜਾ ਜਿਹਾ, ਤੇ ਬਹੁਤ ਸੋਹਣਾ ਜਿਹਾ ਇਹਦਾ ਸਟਾਫ ਹੈਗਾ, ਬਿਲਕੁਲ ਲਾਈਟ weight stuff ਹੈ। ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਮਰ ਸੀਜ਼ਨ ਦੇ ਵਿੱਚ ਆਪਾਂ ਇਦਾਂ ਦੇ ਸੂਟ ਹੀ ਪਾਉਣੇ ਜ਼ਿਆਦਾ ਲਾਈਕ ਕਰਦੇ ਹਾਂ। ਬਾਟਮ ਹੈ ਜਿਹੜੀ ਉਹਦੇ ਉੱਪਰ ਆਪਾਂ ਜਿੱਦਾਂ ਸ਼ਰਟ ਦੇ ਵਿੱਚ ਆਪਾਂ ਕਲਰ ਦਿੱਤੇ ਨੇ ਉਹ ਵਾਲੀ ਐਂਕਰਿੰਗ ਕੀਤੀ ਹੈ ਇਹਦੇ ਵਿੱਚ ਆਪਾਂ ਨੇ। ਤੇ ਤੁਸੀਂ ਵੀ ਤੁਹਾਨੂੰ ਜੇ ਤੁਹਾਨੂੰ ਪਸੰਦ ਹੈ ਇਹ ਸੂਟ ਤਾਂ ਤੁਸੀਂ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਦੇ ਸੂਟਾਂ ਦੇ ਕੋਈ ਵੀ ਡਿਜ਼ਾਈਨ ਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਤੇ ਸਟਾਫ ਹੈ ਜਿਹੜਾ ਉਹ ਤੁਸੀਂ ਖੁਦ ਵੀ ਭੇਜ ਸਕਦੇ ਹੋ ਤੇ ਸਾਡੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਜਿਹਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਆਪਣਾ ਇਹ। ਤੇ।